ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeet production ਵਿੱਚ ਤੁਹਾਡਾ ਸਵਾਗਤ ਹੈ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਤਵੇ ਨਾਲ ਜੁੜੀਆਂ ਬਰਕਤਾਂ ਬਾਰੇ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਇਹ ਰੋਟੀ ਬਣਾਉਣ ਵਾਲਾ ਤਵਾ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦਾ ਹੈ, ਕਿਸ ਤਰ੍ਹਾਂ ਇਸ ਦਾ ਸਹੀ ਇਸਤੇਮਾਲ ਕਰਕੇ ਅਸੀਂ ਪੈਸੇ ਦੀ ਤੰਗੀ ਤੋਂ ਬਚ ਸਕਦੇ ਹਾਂ। ਅਸੀਂ ਅਜਿਹਾ ਕੀ ਕਰੀਏ ਕਿ ਬਰਕਤ ਤੇ ਪੈਸਾ ਸਾਡੇ ਘਰ ਸਦਾ ਰਹੇ। ਤਾਂ ਫਿਰ ਸੰਗਤ ਜੀ, ਇਹ ਕੋਈ ਵਹਿਮ ਨਹੀਂ ਹੈ। ਅੱਜ ਦੀ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ। ਇਸ ਲਈ ਵੀਡੀਓ ਨੂੰ ਅੰਤ ਤੱਕ ਪੂਰਾ ਸੁਣਨਾ ਤੇ ਸਮਝਣਾ। ਸਾਧ ਸੰਗਤ ਜੀ, ਰਸੋਈ ਤੋਂ ਹੀ ਘਰ ਦੀ ਬਰਕਤ ਸ਼ੁਰੂ ਹੁੰਦੀ ਹੈ ਤੇ ਰਸੋਈ ਦੇ ਵਿੱਚ ਕੁਝ ਨਿਯਮ ਹੋਣੇ ਜ਼ਰੂਰੀ ਹਨ। ਸਭ ਤੋਂ ਜ਼ਿਆਦਾ ਨਿਯਮ ਤਵੇ ਸੰਬੰਧੀ ਹੁੰਦੇ ਹਨ। ਜੇਕਰ ਅਸੀਂ ਤਵੇ ਨੂੰ ਸਹੀ ਨਹੀਂ ਰੱਖਦੇ ਤਾਂ ਸਾਨੂੰ ਸਿਹਤ ਸੰਬੰਧੀ, ਪੈਸੇ ਸੰਬੰਧੀ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਘਰ ਵਿੱਚ ਹਮੇਸ਼ਾ ਤੰਦਰੁਸਤੀ ਰੱਖਣ ਦੇ ਲਈ ਇਹਨਾਂ ਨਿਯਮਾਂ ਦਾ ਪਾਲਣ ਜ਼ਰੂਰ ਕਰੋ। ਸੰਗਤ ਜੀ, ਸਭ ਤੋਂ ਪਹਿਲਾਂ ਜਦੋਂ ਰਾਤ ਨੂੰ ਸੌਣਾ ਹੈ, ਰੋਟੀ ਪਾਣੀ ਖਾਣ ਤੋਂ ਬਾਅਦ ਰਸੋਈ ਵਿੱਚ ਬਰਤਨ ਵਗੈਰਾ ਮਾਂਜਣੇ ਹਨ ਤਾਂ ਤਵੇ ਨੂੰ ਵੀ ਸਾਫ਼ ਕਰਕੇ ਰੱਖਣਾ ਚਾਹੀਦਾ ਹੈ ਤੇ ਕਿਸੇ ਸਾਫ਼ ਸੁਥਰੀ ਜਗ੍ਹਾ ਤੇ ਹੀ ਰੱਖੋ। ਨੰਬਰ ਦੋ, ਜਦੋਂ ਸਵੇਰੇ ਉੱਠੋ, ਰੋਟੀ ਬਣਾਉਣ ਤੋਂ ਪਹਿਲਾਂ ਤਵੇ ਨੂੰ ਫਿਰ ਚੰਗੀ ਤਰ੍ਹਾਂ ਸਾਫ਼ ਕਰੋ ਤਾਂ ਜੋ ਸਵੇਰੇ ਸਫਾਈ ਕਰਦੇ ਸਮੇਂ ਜੋ ਵੀ ਘੱਟਾ ਮਿੱਟੀ ਕਣ ਤਵੇ ਤੇ ਪਏ ਹੁੰਦੇ ਹਨ ਉਹ ਸਾਫ਼ ਹੋ ਜਾਣ। ਇਸ ਤਰ੍ਹਾਂ ਅਸੀਂ ਆਪਦੇ ਬੱਚਿਆਂ ਨੂੰ, ਘਰ ਪਰਿਵਾਰ ਦੇ ਜੀਆਂ ਨੂੰ ਤੰਦਰੁਸਤ ਰੱਖ ਸਕਦੇ ਹਾਂ। ਪਰਿਵਾਰ ਨੂੰ ਸਾਫ਼ ਸੁਥਰਾ ਭੋਜਨ ਦਿਓ। ਰੋਟੀ ਬਣਾਉਣ ਤੋਂ ਪਹਿਲਾਂ ਤਵੇ ਦੇ ਉੱਪਰ ਥੋੜ੍ਹਾ ਜਿਹਾ ਨਮਕ ਯਾਨੀ ਕਿ ਲੂਣ ਪਾ ਲਓ। ਇਸ ਨਾਲ ਘਰ ਵਿੱਚ ਫੈਲੀ ਨਕਾਰਾਤਮਕਤਾ, ਨੈਗੇਟਿਵਿਟੀ ਦੂਰ ਹੁੰਦੀ ਹੈ। ਨੰਬਰ ਤਿੰਨ, ਜਦੋਂ ਰੋਟੀ ਪਕਾਓ ਉਸ ਵਿੱਚ ਸਭ ਤੋਂ ਪਹਿਲਾਂ ਇੱਕ ਰੋਟੀ ਜਿਹੜੀ ਹੈ ਉਹ ਕੁੱਤੇ ਨੂੰ ਜ਼ਰੂਰ ਪਾਓ, ਕਿਉਂਕਿ ਪਰਮਾਤਮਾ ਨੇ ਸਾਨੂੰ ਇਨਸਾਨਾਂ ਨੂੰ ਸਮਰੱਥ ਬਣਾਇਆ ਹੈ, ਦੇਣ ਜੋਗੇ ਕੀਤਾ ਹੈ। ਅਸੀਂ ਕਿਸੇ ਭੁੱਖੇ ਦੀ ਭੁੱਖ ਮਿਟਾ ਸਕਦੇ ਹਾਂ। ਇਸ ਤਰ੍ਹਾਂ ਘਰ ਦੀ ਬਰਕਤ ਵਿੱਚ ਵਾਧਾ ਹੁੰਦਾ ਹੈ। ਨੰਬਰ ਚਾਰ, ਘਰ ਵਿੱਚ ਵਰਤਿਆ ਜਾਣ ਵਾਲਾ ਤਵਾ ਹਮੇਸ਼ਾ ਲੋਹੇ ਦਾ ਹੀ ਵਰਤੋ, ਕਿਉਂਕਿ ਨੌਨ ਸਟਿਕ ਜਾਂ ਹੋਰ ਧਾਤਾਂ ਦੇ ਬਣੇ ਤਵੇ ਸਾਡੀ ਸਿਹਤ ਨੂੰ ਹਾਨੀ ਪਹੁੰਚਾਉਂਦੇ ਹਨ। ਇਸ ਲਈ ਲੋਹੇ ਦਾ ਤਵਾ ਹੀ ਵਰਤਣਾ ਚਾਹੀਦਾ ਹੈ। ਨੰਬਰ ਪੰਜ, ਤਵੇ ਨੂੰ ਵਰਤਣ ਤੋਂ ਬਾਅਦ ਫਿਰ ਸਾਫ਼ ਕਰਕੇ ਕਿਸੇ ਸਾਫ਼ ਜਗ੍ਹਾ ਤੇ ਰੱਖਣਾ ਚਾਹੀਦਾ ਹੈ। ਨੰਬਰ ਛੇ, ਜਦੋਂ ਵੀ ਰਸੋਈ ਦੇ ਅੰਦਰ ਝਾੜੂ ਲਗਾਉਣਾ ਹੈ ਤਾਂ ਇਹ ਖਾਸ ਖਿਆਲ ਰੱਖੋ ਕਿ ਇੱਕ ਤਾਂ ਝਾੜੂ ਦੇ ਨਾਲ ਸੈਲਫ ਦੀ ਸਫਾਈ ਨਹੀਂ ਕਰਨੀ, ਕਿਉਂਕਿ ਜਿਹੜੀ ਸਾਡੀ ਸੈਲਫ ਹੁੰਦੀ ਆ ਉਸ ਦੇ ਉੱਪਰ ਬਹੁਤ ਹੀ ਵਰਤਣ ਵਾਲੀਆਂ ਚੀਜ਼ਾਂ ਪਈਆਂ ਹੁੰਦੀਆਂ ਹਨ, ਜਿਸ ਤਰ੍ਹਾਂ ਬਰਤਨ ਹੁੰਦੇ ਆ, ਤਵਾ ਹੁੰਦਾ ਹੈ, ਹੋਰ ਵੀ ਜ਼ਰੂਰੀ ਵਸਤੂਆਂ ਜਿਹੜੀਆਂ ਉੱਪਰ ਹੁੰਦੀਆਂ ਹਨ।
ਕਿਉਂਕਿ ਝਾੜੂ ਦੇ ਨਾਲ ਬਹੁਤ ਸਾਰੇ ਹਾਨੀਕਾਰਕ ਕੀਟਾਣੂ, ਬੈਕਟੀਰੀਆ ਹੁੰਦੇ ਹਨ ਜੋ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਇਸ ਲਈ ਝਾੜੂ ਨੂੰ ਨਾ ਤਾਂ ਬਹੁਤੀ ਦੇਰ ਰਸੋਈ ਦੇ ਵਿੱਚ ਰੱਖਣਾ ਹੀ ਚਾਹੀਦਾ ਹੈ ਅਤੇ ਨਾ ਹੀ ਸਾਡੇ ਗੈਸ ਚੁੱਲ੍ਹੇ ਦੇ ਲਾਗੇ ਜਾਂ ਬਰਤਨਾਂ ਦੇ ਲਾਗੇ ਇਸ ਨਾਲ ਸਫਾਈ ਕਰਨੀ ਚਾਹੀਦੀ ਹੈ। ਘਰ ਵਿੱਚ ਤੰਦਰੁਸਤੀ ਦੇ ਲਈ, ਧਨ ਦੇ ਵਾਧੇ ਦੇ ਲਈ ਰਸੋਈ ਵਿੱਚ ਰਾਤ ਨੂੰ ਸੌਣ ਲੱਗਿਆਂ ਹੀ ਬਰਤਨ ਸਾਫ਼ ਕਰਕੇ ਸੌਣੇ ਚਾਹੀਦੇ ਹਨ। ਇਸ ਦੇ ਨਾਲ ਘਰ ਦਾ ਮਾਹੌਲ ਪੋਜੀਟਿਵ ਰਹਿੰਦਾ ਹੈ। ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਖਾਸ ਕਰਕੇ ਜਦੋਂ ਮੇਰੀਆਂ ਭੈਣਾਂ ਰਾਤ ਨੂੰ ਰਸੋਈ ਸਾਫ਼ ਕਰਕੇ ਚਮਕਾ ਕੇ ਸੌਂਦੀਆਂ ਨੇ ਅਤੇ ਜਦੋਂ ਉਹ ਸਵੇਰੇ ਉੱਠ ਕੇ ਰਸੋਈ ਵਿੱਚ ਜਾਂਦੀਆਂ ਨੇ ਤਾਂ ਸਾਫ਼ ਸੁਥਰੀ ਰਸੋਈ ਦੇਖ ਕੇ ਉਹਨਾਂ ਦਾ ਜਿਹੜਾ ਮਨ ਹੈ ਉਹ ਵੀ ਖੁਸ਼ ਹੁੰਦਾ ਹੈ, ਪੋਜੀਟਿਵਿਟੀ ਮਿਲਦੀ ਹੈ। ਅਤੇ ਜੇ ਇੱਕ ਪਾਸੇ ਸਾਡੇ ਜੂਠੇ ਬਰਤਨ ਪਏ ਹੋਣ, ਰਸੋਈ 'ਚ ਖਿਲਾਰਾ ਹੋਵੇ ਤਾਂ ਕੰਮ ਨੂੰ ਮਨ ਨਹੀਂ ਕਰਦਾ, ਸਵੇਰੇ ਸਵੇਰੇ ਹੀ ਜਿਹੜਾ ਅਸੀਂ ਖਿਝਣ ਲੱਗ ਪੈਂਦੇ ਹਾਂ। ਇਸ ਲਈ ਰਾਤ ਨੂੰ ਹੀ ਰਸੋਈ ਦੀ ਸਫਾਈ, ਸਾਫ਼ ਸੁਥਰੇ ਬਰਤਨ ਰੱਖ ਕੇ ਸੌਣਾ ਚਾਹੀਦਾ ਹੈ। ਚੰਗੇ ਦਿਨ ਦੀ ਸ਼ੁਰੂਆਤ ਚੰਗੀ ਕਰਨੀ ਚਾਹੀਦੀ ਹੈ। ਰਸੋਈ ਦੇ ਸਾਰੇ ਕੰਮ ਭੈਣਾਂ ਨੂੰ ਤਰਤੀਬਵਾਰ ਕਰਨੇ ਚਾਹੀਦੇ ਹਨ। ਰਸੋਈ ਤੋਂ ਹੀ ਘਰ ਦੀ ਬਰਕਤ ਸ਼ੁਰੂ ਹੁੰਦੀ ਹੈ। ਇੱਕ ਰਸੋਈ ਵਿੱਚ ਪਾਠ ਪੂਜਾ ਦਾ ਸਥਾਨ ਕਦੇ ਨਾ ਬਣਾਓ, ਕਿਉਂਕਿ ਰਸੋਈ ਵਿੱਚ ਬਹੁਤ ਤਰ੍ਹਾਂ ਦੇ ਪਕਵਾਨ ਬਣਦੇ ਹਨ ਜਿਨ੍ਹਾਂ ਦੀ ਭਾਫ, ਸਮੈਲ ਫੈਲਦੀ ਹੈ ਅਤੇ ਜੇਕਰ ਉੱਥੇ ਹੀ ਪੂਜਾ ਦਾ ਸਥਾਨ ਹੋਵੇ ਤਾਂ ਇਸ ਨਾਲ ਨੈਗੇਟਿਵਿਟੀ ਫੈਲਦੀ ਹੈ। ਬਰਤਨ ਵੀ ਸਾਨੂੰ ਲੋਹੇ, ਤਾਂਬੇ, ਪਿੱਤਲ ਦੇ ਹੀ ਆਪਦੀ ਰਸੋਈ ਦੇ ਵਿੱਚ ਵਰਤਣੇ ਚਾਹੀਦੇ ਹਨ। ਪਿੱਤਲ ਨੂੰ ਕਲੀ ਕਰਾ ਕੇ ਵਰਤੋ। ਤਾਂਬੇ ਦੇ ਜੱਗ, ਤਾਂਬੇ ਦੀਆਂ ਗੜਵੀਆਂ ਹੋਣ, ਉਹਨਾਂ ਵਿੱਚ ਜੇਕਰ ਪਾਣੀ ਰੱਖ ਕੇ ਪੀਤਾ ਜਾਵੇ ਤਾਂ ਸਾਨੂੰ ਜਿਹੜਾ ਹੈ ਲੋਹੇ ਤਾਂਬੇ ਦੀ ਜਿਹੜੀ ਅੱਜ ਕੱਲ੍ਹ ਸਾਡੇ ਸਰੀਰ ਦੇ ਵਿੱਚ ਘਾਟ ਹੋ ਰਹੀ ਹੈ, ਇਸ ਘਾਟ ਤੋਂ ਬਚਿਆ ਜਾ ਸਕਦਾ ਹੈ। ਕਿਉਂਕਿ ਸਾਡੇ ਸਰੀਰ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਮੈਡੀਸਨ ਖਾ ਕੇ ਆਪਦੇ ਸਰੀਰ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਹਾਂ। ਪਰ ਇਹ ਜਿਹੜੇ ਭਾਂਡੇ ਹਨ ਲੋਹੇ ਦੇ, ਤਾਂਬੇ ਦੇ, ਪਿੱਤਲ ਦੇ ਅਤੇ ਮਿੱਟੀ ਦੇ, ਖਾਸ ਕਰਕੇ ਇਹਨਾਂ ਵਿੱਚ ਹੀ ਬਹੁਤ ਅਜਿਹੇ ਤੱਤ ਹਨ, ਜੇਕਰ ਅਸੀਂ ਭੋਜਨ ਪਕਾ ਕੇ ਖਾਈਏ ਤਾਂ ਉਹ ਸਾਡੇ ਸਰੀਰ ਨੂੰ ਮਿਲਦੇ ਹਨ। ਇੱਕ ਤਾਂ ਇਹ ਸਾਨੂੰ ਚੰਗੀ ਸਿਹਤ ਪ੍ਰਦਾਨ ਕਰਦੇ ਆ ਅਤੇ ਦੂਸਰਾ ਸਾਨੂੰ ਰੋਗਾਂ ਤੋਂ ਬਚਾਉਂਦੇ ਆ। ਇਸ ਦੇ ਉਲਟ ਜੇ ਅਸੀਂ ਐਲੂਮੀਨੀਅਮ ਵਰਤਦੇ ਹਾਂ ਤਾਂ ਇਸ ਦੀ ਵਰਤੋਂ ਕਦੇ ਨਾ ਕਰੋ, ਕਿਉਂਕਿ ਐਲੂਮੀਨੀਅਮ ਸਿਹਤ ਲਈ ਹਾਨੀਕਾਰਕ ਹੈ। ਹੋਰ ਤਾਂ ਹੋਰ ਜੋ ਸਾਡੇ ਬੱਚਿਆਂ ਦਾ ਵਾਧਾ ਵਿਕਾਸ ਹੈ ਉਹ ਵੀ ਇਸ ਐਲੂਮੀਨੀਅਮ ਦੇ ਬਰਤਨਾਂ ਨੂੰ ਵਰਤਣ ਕਰਕੇ ਹੀ ਰੁਕ ਰਿਹਾ ਹੈ, ਕਿਉਂਕਿ ਅਸੀਂ ਬਹੁਤ ਹੀ ਜ਼ਿਆਦਾ ਐਲੂਮੀਨੀਅਮ ਦੇ ਬਰਤਨ ਆਪਦੀ ਰਸੋਈ ਵਿੱਚ ਵਰਤਣੇ ਸ਼ੁਰੂ ਕਰ ਦਿੱਤੇ ਹਨ। ਇਸ ਲਈ ਮਿੱਟੀ ਦੇ ਘੜੇ ਵਿੱਚ ਪਾਣੀ ਰੱਖਿਆ ਜਾਵੇ, ਉਹ ਪਾਣੀ ਪੀਤਾ ਜਾਵੇ, ਉਹ ਸਾਡੇ ਸਿਹਤ ਲਈ ਬਹੁਤ ਹੀ ਚੰਗਾ ਹੈ।
ਅਤੇ ਭਾਂਡੇ ਵੀ ਜੇ ਪਿੱਤਲ ਤਾਂਬੇ ਦੇ ਲੈ ਕੇ ਉਹਨਾਂ ਵਿੱਚ ਭੋਜਨ ਪਕਾਇਆ ਜਾਵੇ ਤਾਂ ਉਹ ਵੀ ਸਾਡੀ ਸਿਹਤ ਲਈ ਬਹੁਤ ਹੀ ਲਾਭਦਾਇਕ ਹਨ, ਕਿਉਂਕਿ ਹੁਣ ਬੱਚਿਆਂ ਦਾ ਓਨਾ ਵਾਧਾ ਵਿਕਾਸ ਨਹੀਂ ਹੋ ਰਿਹਾ ਜਿੰਨੇ ਪਹਿਲਾਂ ਬੱਚੇ ਗਰੋਥ ਕਰਦੇ ਸਨ। ਇਹ ਸਾਰੇ ਕਾਰਨ ਸਾਡੀ ਰਸੋਈ, ਸਾਡਾ ਖਾਣਾ ਖਾਣ ਤੋਂ ਹੀ ਸ਼ੁਰੂ ਹੁੰਦੇ ਹਨ। ਬੱਚਿਆਂ ਨੂੰ ਸਵੇਰੇ ਚੰਗਾ ਨਾਸ਼ਤਾ ਦਿਓ, ਰੋਟੀ, ਦਹੀਂ, ਹਰੀ ਸਬਜ਼ੀ ਦਿਓ, ਘਰ ਵਿੱਚ ਆਪਦੇ ਹੱਥੀਂ ਬਣਿਆ ਸਾਫ ਸੁਥਰਾ ਭੋਜਨ ਦਿਓ। ਅਸੀਂ ਅੱਜ ਦੇ ਯੁੱਗ ਵਿੱਚ ਚੰਗੀ ਡਾਈਟ ਦੇਣ ਦੇ ਚੱਕਰਾਂ ਵਿੱਚ ਕਈ ਕੁਝ ਕਰਦੇ ਹਾਂ, ਮਹਿੰਗੀਆਂ ਚੀਜ਼ਾਂ ਖਵਾਉਂਦੇ ਹਾਂ, ਪਰ ਉਹਨਾਂ ਦਾ ਅਸਰ ਨਹੀਂ ਹੁੰਦਾ, ਕਿਉਂਕਿ ਕਾਰਨ ਇਹੀ ਹੈ ਕਿ ਅਸੀਂ ਬਰਤਨ ਤਾਂ ਦੇਖਦੇ ਨਹੀਂ ਕਿ ਅਸੀਂ ਐਲੂਮੀਨੀਅਮ 'ਚ ਬਣਾ ਕੇ ਦੇ ਰਹੇ ਹਾਂ, ਅੱਗੋਂ ਪਲਾਸਟਿਕ ਵਿੱਚ ਪਾ ਕੇ ਬੱਚੇ ਨੂੰ ਖਵਾ ਰਹੇ ਹਾਂ। ਜਿਸ ਚੀਜ਼ ਨੇ ਅਸਰ ਕਰਨਾ ਸੀ ਉਹ ਤਾਂ ਸਭ ਕੁਛ ਉਲਟ ਹੋ ਰਿਹਾ ਹੈ। ਇਸ ਲਈ ਰਸੋਈ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਵੱਲ ਜ਼ਰੂਰ ਖਿਆਲ ਕਰੋ। ਤਵਾ, ਪਰਾਤ, ਕੜਾਹੀ, ਇਹ ਸਾਰੇ ਜਿਹੜੇ ਹਨ ਇਹਨਾਂ ਵੱਲ ਧਿਆਨ ਦਿਓ ਕਿ ਇਹ ਕਿਸ ਧਾਤ ਦੇ ਹਨ ਜਿਨ੍ਹਾਂ ਨੂੰ ਅਸੀਂ ਵਰਤ ਰਹੇ ਹਾਂ। ਕੀ ਅਸੀਂ ਜ਼ਿਆਦਾ ਪਲਾਸਟਿਕ ਦੀ ਵਰਤੋਂ ਤਾਂ ਨਹੀਂ ਕਰ ਰਹੇ, ਜ਼ਿਆਦਾ ਅਸੀਂ ਐਲੂਮੀਨੀਅਮ ਦੀ ਵਰਤੋਂ ਤਾਂ ਨਹੀਂ ਕਰ ਰਹੇ। ਜਦੋਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਵੱਲ ਧਿਆਨ ਦਿੱਤਾ, ਕਿਵੇਂ ਭੋਜਨ ਪਕਾ ਰਹੇ ਹਾਂ, ਕਿੰਨਾ ਚੀਜ਼ਾਂ ਵਿੱਚ ਪਕਾ ਰਹੇ ਹਾਂ, ਤਾਂ ਸਾਨੂੰ ਆਪੇ ਹੀ ਇਸ ਤਵੇ ਦੀ, ਕੜਾਹੀ, ਪਰਾਤ ਦੀ ਜਿਹੜੇ ਅਸਲੀ ਕਾਰਨ ਹਨ, ਸਾਡੇ ਭੋਜਨ ਵਿੱਚ ਜਿਹੜੀਆਂ ਕਮੀਆਂ ਰਹਿ ਜਾਂਦੀਆਂ ਹਨ, ਉਹਨਾਂ ਦਾ ਪਤਾ ਲੱਗੇਗਾ ਕਿ ਅਸੀਂ ਕਿਸ ਤਰ੍ਹਾਂ ਚੰਗਾ ਭੋਜਨ ਬਣਾ ਕੇ ਆਪਦੇ ਘਰ ਪਰਿਵਾਰ ਵਿੱਚ ਸਾਰਿਆਂ ਨੂੰ ਤੰਦਰੁਸਤ ਰੱਖ ਸਕਦੇ ਹਾਂ, ਕਿਸ ਤਰ੍ਹਾਂ ਇਹ ਚੀਜ਼ਾਂ ਸਾਡੇ ਜੀਵਨ ਨੂੰ ਪ੍ਰਭਾਵਿਤ ਕਰ ਰਹੀਆਂ ਹਨ। ਤਾਂ ਸਾਨੂੰ ਇਹਨਾਂ ਚੀਜ਼ਾਂ ਦਾ ਜ਼ਰੂਰ ਹੀ ਪਤਾ ਲੱਗੇਗਾ ਕਿ ਤਵਾ ਕਿਸ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਅਹਿਮ ਥਾਂ ਰੱਖਦਾ ਹੈ, ਕਿਸ ਤਰ੍ਹਾਂ ਇਹ ਸਾਡੇ ਘਰ ਵਿੱਚ ਬਰਕਤ ਲੈ ਕੇ ਆਉਂਦਾ ਹੈ। ਕਿਉਂਕਿ ਜੇਕਰ ਘਰ ਵਿੱਚ ਬਿਮਾਰੀ ਨਹੀਂ ਹੋਏਗੀ, ਅਸੀਂ ਸਾਰੇ ਤੰਦਰੁਸਤ ਹੋਵਾਂਗੇ, ਤਾਂ ਉੱਥੇ ਘਰ ਦੇ ਜੀਅ ਕੰਮ ਵੀ ਕਰਨਗੇ, ਉਹਨਾਂ ਦੇ ਕੰਮ ਵਿੱਚ ਬਰਕਤ ਵੀ ਪਵੇਗੀ। ਤਾਂ ਜੇਕਰ ਅੱਜ ਦੀ ਇਹ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਦਬਾ ਦੇਣਾ ਤਾਂ ਜੋ ਹਰੇਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਸਭ ਤੱਕ ਪਹੁੰਚ ਸਕੇ। ਧੰਨਵਾਦ ਜੀ।